ਚਾਹੋਗੇ ਜਿਹੜੇ
ਇੱਦਾਂ ਹੈ ਜੀ ਕਿ ਆਪਾਂ ਜਿਹੜਾ 7ਵੇਂ ਮਹੀਨੇ ਇੱਕ 40 ਕਿਲੋ ਦੀ ਸਾਡੇ ਇੱਥੇ ਕੋਤਵਾਲੀ ਥਾਣੇ 'ਚ ਬੰਦਿਆਂ ਤੋਂ ਰਿਕਵਰੀ ਹੋਈ ਸੀ। 132 ਨੰਬਰ FIR ਆਪਾਂ ਦਰਜ ਕੀਤੀ ਸੀ 21 ਸੀ NDPS ਧਾਰਾ ਦੇ ਤਹਿਤ ਨਾ, 6 ਬੰਦੇ ਸੀ। ਉਹਦੇ 'ਚ ਇੱਕ ਜਿਹੜਾ ਅਕਿਊਜ਼ ਸੀ ਲਖਵੀਰ ਲੱਖਾ ਹੈ ਤੇ ਵੈਸੇ ਮੂਲ ਨਿਵਾਸੀ ਉਹ ਆਪਣੇ ਮਲੋਟ ਮੁਕਤਸਰ ਦਾ ਸੀ। ਤਾਂ ਉਹਦਾ ਅਸੀਂ ਉਸ ਤੋਂ ਬਾਅਦ ਆਪਣੀ ਸਾਡੀ ਟੀਮ ਹੈਗੀ ਆ, DSP ਜਿਹੜੇ ਆਪਣੇ ਗੁਰਪ੍ਰੀਤ ਸਿੰਘ ਹੈਗੇ, ਇਹਨਾਂ ਦੇ ਇੱਕ ਨਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਹੋਇਆ ਤੇ ਜਿਹੜੇ ਇਦਾਂ ਦੇ ਮੁਕੱਦਮੇ ਦਰਜ ਹੁੰਦੇ ਕਮਰਸ਼ੀਅਲ ਕੁਆਂਟੀਟੀ ਦੇ, ਉਹਦੇ 'ਚ ਹੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੇ ਉਹਨਾਂ ਨੇ ਨਸ਼ਾ ਤਸਕਰੀ 'ਚੋਂ ਪੈਸੇ ਕਮਾਏ ਨੇ ਜਾਂ ਜਾਇਦਾਦਾਂ ਬਣਾਈਆਂ, ਉਹਨਾਂ ਨੂੰ ਆਇਡੈਂਟੀਫਾਈ ਕਰਦੇ ਆ। ਉਹ ਹੀ ਇਹਨਾਂ ਨੇ ਆਇਡੈਂਟੀਫਾਈ ਕਰਕੇ ਤੇ ਕੰਪੀਟੈਂਟ ਅਥਾਰਟੀ ਕੋਲ ਭੇਜੇ ਸੀ, ਉਹਦੇ 'ਚ ਫਰੀਜ਼ਿੰਗ ਆਰਡਰ ਆਏ ਨੇ। ਤਕਰੀਬਨ 2.5 ਕਰੋੜ ਦੀ ਇਹਨਾਂ ਨੇ ਲਖਵੀਰ ਲੱਖੇ ਦੀ ਜਿਹੜੀ ਹੈਗੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਆ। ਉਹਦੇ 'ਚ ਵਨ ਆਫ the property ਇਹਦਾ ਜਿਹੜਾ ਪਿੱਛੇ ਤੁਸੀਂ ਦੇਖ ਸਕਦੇ ਹੋ ਘਰ ਹੈਗਾ, ਜਿਹਦੀ ਤਕਰੀਬਨ ਕੀਮਤ 1 ਕਰੋੜ ਰੁਪਈਆ ਹੈਗੀ ਆ ਤੇ ਉਹਨੇ ਇਸੇ ਸਾਲ ਹੀ ਨਸ਼ੇ ਦੇ ਪੈਸੇ ਤੋਂ ਇਹ ਖਰੀਦੀ ਸੀ ਤੀਸਰੇ ਕੁ ਮਹੀਨੇ।
ਹੋਰ ਵੀ ਕੋਈ ਪ੍ਰਾਪਰਟੀ?
ਹੋਰ ਹੈਗੀਆਂ ਜੀ, 7-8 ਪ੍ਰਾਪਰਟੀਆਂ ਦੀਆਂ ਆਇਡੈਂਟੀਫਾਈ ਕੀਤੀਆਂ ਨੇ। ਇੱਥੇ ਜਿਹਦੇ ਸਾਹਮਣੇ ਆਪਾਂ ਖੜੋਤੇ ਆ, ਇਸਨੇ ਤੀਸਰੇ ਮਹੀਨੇ ਖਰੀਦੀ ਸੀ। ਇਹਦੀ ਕੀਮਤ ਜਿਹੜੀ ਤਕਰੀਬਨ ਕਰੋੜ ਰੁਪਈਆ, 99 ਲੱਖ 20 ਹਜ਼ਾਰ ਰੁਪਈਆ ਟੂ ਬੀ ਐਗਜ਼ੈਕਟ।
ਜਿਹੜੇ ਚੱਲ ਪ੍ਰਾਪਰਟੀ ਇਹਨਾਂ ਦੀਆਂ ਜੀ ਬਠਿੰਡਾ ਦੇ ਵਿੱਚ ਹੀ ਹੈ ਜਾਂ?
ਅਲੱਗ-ਅਲੱਗ ਜਗ੍ਹਾ, ਬਠਿੰਡਾ 'ਚ ਵੀ ਹੈਗੀਆਂ, ਨਾਲ ਦੇ ਵੀ ਹੈਗੀਆਂ। ਹਾਂਜੀ, ਹੋਰ ਵੀ ਚੱਲ ਰਹੀਆਂ। ਬਾਕੀ ਅਕਿਊਜ਼ਡ ਦੀ ਜਿਹੜੇ ਹੈਗੇ ਉਹਨਾਂ ਦੀ ਵੀ ਪ੍ਰਾਪਰਟੀ ਤੇ ਜਿਹੜੇ ਹੈਗੇ ਆਇਡੈਂਟੀਫਿਕੇਸ਼ਨ ਦਾ ਪ੍ਰੋਸੈਸ ਚੱਲ ਰਿਹਾ ਹੈਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਛੇਤੀ ਉਹਨਾਂ ਨੂੰ ਵੀ ਫਰੀਜ਼ ਕਰਾਵਾਂਗੇ।
ਤੇ ਬਠਿੰਡੇ ਆਉਣ ਦਾ ਮਕਸਦ ਨਸ਼ਾ ਤਸਕਰੀ ਸੀਗਾ, ਜਿਵੇਂ ਤੁਸੀਂ ਦੱਸਿਆ ਦੂਸਰੇ ਜ਼ਿਲ੍ਹੇ 'ਚ ਸੀ?
ਦੇਖੋ ਜੀ, ਇਹ ਜਿਹੜਾ ਕਿ ਹੁੰਦਾ ਉਹਨੇ ਇੱਥੇ ਲੈ ਕੇ ਤੇ ਆਪ ਇੱਥੇ ਬੈਠਾ ਸੀ ਕਿ ਉੱਥੇ ਦੀ ਪੁਲਿਸ ਨੂੰ ਇੰਨਾ ਕੋਈ, ਹਰ ਇੱਕ ਦਾ ਮੋਡਸ ਆਪਰੈਂਡੀ ਲਹਿਦਾ ਲਹਿਦਾ ਹੁੰਦਾ। ਅਸੀਂ ਇੱਥੇ ਸਾਨੂੰ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਉੱਤੇ ਕਾਰਵਾਈ ਕਰਦੇ ਤੁਰੰਤ ਉਹਨੂੰ ਫੜ ਲਿਆ, ਨੈਬ ਕਰ ਲਿਆ ਤੇ ਅੱਗੇ ਕਾਰਵਾਈ ਕਰ ਰਹੇ ਹਾਂ।
ਬਠਿੰਡਾ ਪੁਲਿਸ ਨੇ ਹੁਣ ਤੱਕ ਕਿੰਨੇ ਕੁ ਕੇਸ ਇਸ ਤਰ੍ਹਾਂ ਦੇ ਕੀਤੇ?
ਇਹੀ 74 ਕੇਸਾਂ 'ਚ ਪ੍ਰਾਪਰਟੀਆਂ ਜੀ ਬੀਤੇ ਸਾਲ 'ਚ ਆਇਡੈਂਟੀਫਾਈ ਕਰਕੇ ਫਰੀਜ਼ ਕਰਾਤੀਆਂ ਤੇ ਉਹਨਾਂ ਦੀ ਤਕਰੀਬਨ ਕੀਮਤ 13 ਕਰੋੜ ਰੁਪਈਆ ਜਿਹੜੀ ਉਹ ਹੈਗੀ ਹੈ ਜੀ।
ਫਿਲਹਾਲ ਸਰ, ਇਹ ਜਿਹੜਾ ਨਸ਼ਾ ਤਸਕਰ ਜੇਲ੍ਹ 'ਚ ਹੈ ਜੀ?
ਹਾਂਜੀ ਜੀ।
ਕਾਰਾਂ ਕਿੰਨੀਆਂ?
ਕਾਰਾਂ ਵੀ ਹੈਗੀਆਂ ਤਕਰੀਬਨ ਮੇਰੇ ਖਿਆਲ ਚਾਰ ਕੁ ਕਾਰਾਂ ਨੇ ਜੀ ਇਹਦੇ 'ਚ ਤੇ ਇੱਕ ਆ ਜਿਹੜੀ ਕਮਰਸ਼ੀਅਲ।